ਪਾਕਿਸਤਾਨ ਦਾ ਹੱਲਾ ਜੁੱਲਾ ਹੋਇਆ ਜੀ, ਉਹਦਾ ਫਿਰ ਤੁਸੀਂ ਆਪਦੇ ਅੱਖੀਂ ਦੇਖਿਆ ਹੋਣਾ ਸਾਰਾ ਕੰਮ?
ਹੂੰ। ਸਭ ਕੁਛ ਅੱਖੀਂ ਦੇਖਿਆ, ਬੰਦਿਆਂ ਨੂੰ ਮਾਰਦਿਆਂ ਨੂੰ ਵੀ ਦੇਖਿਆ।
ਹਾਂਜੀ।
ਮੈਂ ਉਦੋਂ ਅੱਠਵੀਂ ਜਮਾਤ 'ਚ ਪੜ੍ਹਦਾ ਸੀ।
ਅੱਛਾ, ਜਦੋਂ ਆਪਣੀ ਪਾਕਿਸਤਾਨ ਦੀ ਤੇ ਭਾਰਤ ਦੀ ਵੰਡ ਹੋਈ ਆ, ਉਦੋਂ ਯਾਨੀ ਕਿ ਤੁਹਾਡੇ ਪਿੰਡ ਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਤੁਸੀਂ ਸੀਗੇ ਉਹਨਾਂ ਟਾਈਮਾਂ ਦੇ ਵਿੱਚ।
ਹਾਂ, ਬਸ ਮੈਂ ਹਾਂਜੀ ਹਾਂਜੀ।
ਅੱਛਾ, ਕਰਤਾਰ ਸਿੰਘ ਸਰਾਭਾ ਜੀ ਦੀ ਪਹਿਲੀ ਬਰਸੀ ਤੁਸੀਂ ਮਨਾਈ ਸੀ?
ਹਾਂ, ਬੀ ਏ ਉੱਥੋਂ ਕੀਤੀ।
ਠੀਕ। ਅੱਛਾ, ਉਹਨਾਂ ਸਮੇਂ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ ਤੁਸੀਂ ਯਾਨੀ ਕਿ ਬੀ ਏ ਕੀਤੀ।
ਹਾਂ ਬਸ।
ਪਿੰਡ ਪੁਰਾਣਾ ਪਿੰਡ ਯਾਨੀ ਕਿ ਪਾਕਿਸਤਾਨ 'ਚ ਸੀਗਾ?
ਨਾ, ਸਤਾਨਵੇਂ, ਚੱਕ ਨੰਬਰ ਸਤਾਨਵਾਂ।
ਸਤਾਨ ਚੱਕ ਨੰਬਰ ਸਤਾਨਵੇਂ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਮਾਸੜ ਜੀ ਨਾਲ ਕਰਾਂਗੇ ਇਹਨਾਂ ਦੀ ਜੀਵਨੀ ਬਾਰੇ ਗੱਲਾਂ ਬਾਤਾਂ ਤੇ ਪੁਰਾਣੀਆਂ ਪੁਰਾਣੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮਾਸੜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਮਾਸੜ ਜੀ ਜਨਮ ਕਿਹੜੇ ਸੰਨ 'ਚ ਤੇ ਕਿਹੜੇ ਪਿੰਡ ਹੋਇਆ ਜੀ?
ਹੁਣ ਜੇ ਮੇਰੀ ਜੀਵਨੀ ਬਾਰੇ ਤੁਸੀਂ ਕਹੋ, ਮੈਨੂੰ ਤਾਂ ਆਪ ਨੂੰ ਨਹੀਂ ਹੁਣ ਪਤਾ ਰਿਹਾ ਵੀ ਮੈਂ ਕਿੱਥੇ ਕਿੱਥੇ ਜਨਮਿਆ।
ਹਾਂਜੀ। ਪਿੰਡ ਕਿਹੜਾ ਸੀਗਾ ਜੀ?
ਪਿੰਡ ਦਾ ਨਾਮ ਨੰਗਲ।
ਨੰਗਲ।
ਹਾਂ, ਛੋਟਾ ਜਿਹਾ ਪਿੰਡ ਹੈਗਾ। ਉਸ ਪਿੰਡ ਦੇ ਅੰਦਰ
ਹਾਂਜੀ।
ਕੋਈ ਬਹੁਤਾ ਪੜ੍ਹਿਆ ਲਿਖਿਆ ਉਸ ਪਿੰਡ ਦਾ ਕੋਈ ਬੰਦਾ ਨਹੀਂ ਹੈਗਾ।
ਹਾਂਜੀ। ਅੱਛਾ, ਜਾਣੀ ਤੁਹਾਡੇ ਸਮੇਂ ਦੇ ਵਿੱਚ ਉਸ ਪਿੰਡ ਦੇ ਵਿੱਚ ਜਿਹੜਾ ਡੇਹਲੋਂ ਦੇ ਕੋਲੇ ਨੰਗਲ ਰਹਿ ਜਾਂਦਾ ਨਾ ਜੀ, ਬਟਾਰੀ ਡੇਹਲੋਂ ਦੇ ਕੋਲੇ ਜਿਹੜਾ ਨੰਗਲ ਰਹਿ ਜਾਂਦਾ।
ਹਾਂਜੀ ਹਾਂਜੀ, ਜਿਹੜਾ ਡੇਹਲੋਂ, ਹਾਂ, ਜਿਹੜਾ ਨੰਗਲ ਹੈ ਨਾ, ਉਹ ਵੱਜਦਾ ਹੈਗਾ ਡੇਹਲੋਂ ਨੰਗਲ।
ਹਾਂਜੀ। ਠੀਕ ਆ ਜੀ।
ਮਤਲਬ ਉੱਥੋਂ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਜੇ ਇਹ ਕਹਿ ਲਓ, ਆਪਣੇ ਮੂੰਹੋਂ ਤਾਂ ਆਪਾਂ ਸਿਫਤ ਨਹੀਂ ਕਰਦੇ, ਸਤਿਗੁਰ ਨੇ ਇਹ ਵਿਰਸਾ ਸਾਡੇ ਪੱਲੇ 'ਚ ਪਾਇਆ।
ਹਾਂਜੀ। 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 ਠੀਕ ਆ ਜੀ, ਜਾਣੀ ਕਿ ਤੁਹਾਡੇ ਪਿੰਡ ਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਤੁਸੀਂ ਸੀਗੇ ਉਹਨਾਂ ਟਾਈਮਾਂ ਦੇ ਵਿੱਚ।
ਬਸ ਮੈਂ ਹਾਂਜੀ ਹਾਂਜੀ, ਬਸ ਮੈਂ, ਮੇਰੇ ਨਾਲ ਇੱਕ ਮੇਰਾ ਸਾਥੀ ਸੀਗਾ
ਅੱਛਾ ਜੀ, ਉਹਨਾਂ ਦਾ ਕੀ ਨਾਮ ਸੀਗਾ ਜੀ?
ਨਿਰਮਲ ਸਿੰਘ।
ਨਿਰਮਲ ਸਿੰਘ, ਉਹ ਤੁਹਾਡੇ ਪਿੰਡ ਦੇ ਹੀ ਸੀਗੇ ਜੀ?
ਹਾਂ, ਮੇਰੇ ਪਿੰਡ ਦਾ ਹੈਗਾ ਹਾਲੇ ਵੀ।
ਅੱਛਾ, ਹੈਗੇ ਆ ਹਜੇ ਵੀ। ਠੀਕ ਠੀਕ ਆ ਜੀ।
ਹਾਂ, ਹਾਲੇ ਵੀ। ਉਹ ਬਸ ਫਿਰ ਕਾਲਜ 'ਚੋਂ ਮੇਰੇ ਨਾਲੋਂ ਹਟ ਗਿਆ।
ਓਕੇ, ਕਿਹੜੇ ਕਾਲਜ 'ਚ ਤੁਸੀਂ?
ਅਸੀਂ ਲੁਧਿਆਣੇ ਦੇ ਵਿੱਚ ਕਾਲਜ ਤਾਂ ਸੀਗਾ ਇੱਕੋ ਹੀ, ਉਹਨੂੰ ਕਹਿੰਦੇ ਸੀ government college Ludhiana।
Okay, government college.
ਅਤੇ ਦੂਜਾ ਕਾਲਜ ਸੀਗਾ ਆਰੀਆ ਕਾਲਜ, ਕਿਉਂਕਿ ਉੱਥੇ ਕੋਈ ਹੋਰ ਕਾਲਜ ਤਾਂ ਹੈ ਨਹੀਂ ਸੀ।
ਠੀਕ ਆ ਜੀ।
ਆਰੀਆਂ ਨੇ ਇੱਕ ਕੋਠੀ ਲੈ ਕੇ ਉੱਥੇ ਕਾਲਜ ਸ਼ੁਰੂ ਕਰਤਾ।
ਹਾਂਜੀ।
ਸਭ ਤੋਂ ਜ਼ਿਆਦਾ ਆਬਾਦੀ ਵਾਲਾ, ਸਿੱਖਾਂ ਦੀ ਆਬਾਦੀ ਵਾਲਾ ਟਾਊਨ ਸੀਗਾ ਲੁਧਿਆਣਾ।
ਹਾਂਜੀ।
ਔਰ ਉੱਥੇ ਲੁਧਿਆਣੇ ਸਿੱਖਾਂ ਦਾ ਜ਼ੋਰ ਸੀਗਾ, ਲੇਕਿਨ ਕਾਲਜ ਕੋਈ ਨਹੀਂ ਸੀ।
ਹਾਂਜੀ। ਠੀਕ ਆ ਜੀ, ਉਹਨਾਂ ਸਮਿਆਂ ਦੇ ਵਿੱਚ ਹੈ ਜੀ।
ਮਾਲ ਉਹਨਾਂ ਸਮੇਂ
ਇਹ ਕਿ ਕਿਹੜੇ ਸਮੇਂ ਦੀ ਗੱਲ ਹੈ?
ਉੱਨੀ ਸੌ ਇਕਵੰਜਾ ਦੀ ਗੱਲ, ਪੰਜਾਹ ਦੀ ਗੱਲ ਹੈ।
ਉੱਨੀ ਸੌ ਪੰਜਾਹ ਦੀ ਗੱਲ ਆ ਜੀ ਇਹ।
ਹਾਂ, ਉੱਨੀ ਸੌ ਪੰਜਾਹ ਦੀ। ਲੇਕਿਨ ਮਾਲਵਾ ਮਾਲਵਾ ਸਕੂਲ ਉੱਥੇ ਕਾਲਜ ਵਰਗਾ ਸਕੂਲ ਸੀਗਾ।
ਠੀਕ ਹੈ ਜੀ। ਕਿੱਥੇ ਤੱਕ ਐਜੂਕੇਸ਼ਨ ਕੀਤੀ ਜੀ ਫਿਰ ਤੁਸੀਂ?
ਮੈਂ ਬੀ ਏ ਉੱਥੋਂ ਕੀਤੀ।
ਅੱਛਾ, ਉਹਨਾਂ ਸਮੇਂ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ ਤੁਸੀਂ ਯਾਨੀ ਕਿ ਬੀ ਏ ਕੀਤੀ ਹੈ ਨਾ?
ਹਾਂ, ਬਸ। ਹਾਂ, ਮੈਂ ਚੁਰੰਜਾ 'ਚ ਕੀਤੀ, ਕਿਉਂਕਿ ਇਕਵੰਜਾ 'ਚ ਤਾਂ ਮੈਂ ਦਾਖਲ ਹੋਇਆ।
ਠੀਕ ਹੈ ਜੀ। ਉੱਨੀ ਸੌ ਚੁਰੰਜਾ ਦੇ ਵਿੱਚ ਯਾਨੀ ਤੁਸੀਂ ਆਪਦੀ ਜਿਹੜੀ ਬੀ ਏ ਦੀ ਡਿਗਰੀ ਸੀ ਉਹ ਪੂਰੀ ਕਰ ਲਈ ਸੀਗੀ ਜੀ।
ਪੂਰੀ ਕਰ ਲਈ, ਪੂਰੀ ਕਰ ਲਈ ਉੱਨੀ ਸੌ ਚੁਰੰਜਾ।
ਤੇ ਫਿਰ ਉੱਨੀ ਸੌ ਚੁਰੰਜਾ ਤੋਂ ਬਾਅਦ ਫਿਰ?
ਉੱਨੀ ਸੌ ਚੁਰੰਜਾ ਤੋਂ ਬਾਅਦ ਫਿਰ ਸਾਨੂੰ ਇੱਥੇ ਜਿਹੜੀ ਜ਼ਮੀਨ ਮਿਲੀ ਹੋਈ ਸੀ
ਹਾਂਜੀ। ਨੰਗਲੀਓ ਜੀ?
ਨੇ ਭੂਮ ਸੀ।
ਓਕੇ ਜੀ।
ਪਹਿਲਾਂ ਅਸੀਂ ਸਰਾਭੇ ਸਾਨੂੰ ਜ਼ਮੀਨ ਮਿਲੀ ਸੀ ਉੱਧਰੋਂ।
ਅੱਛਾ ਜੀ, ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਪਿੰਡ ਆ।
ਹਾਂ, ਜਿਹੜੀ ਬਰਸੀ ਸੀ ਉਹਦੀ ਪਹਿਲੀ ਬਰਸੀ ਅਸੀਂ ਮਨਾਈ ਆ ਗੁਰਦੇਵ ਸਿੰਘ ਮਾਨ ਨੇ।
ਠੀਕ ਹੈ ਜੀ। ਹਾਂਜੀ। ਅੱਛਾ, ਕਰਤਾਰ ਸਿੰਘ ਸਰਾਭਾ ਜੀ ਦੀ ਪਹਿਲੀ ਵਾਰ ਸੀ ਤੁਸੀਂ ਮਨਾਈ ਸੀ।
ਹਾਂ, ਅਸੀਂ ਮਨਾਈ, ਉੱਥੇ ਬੜਾ ਇਕੱਠ ਹੋਇਆ, ਬਹੁਤ ਦੂਰ ਦੂਰ ਦੇ ਬੰਦੇ ਇੱਕ ਹਾਂ ਪਹੁੰਚੇ।
ਠੀਕ ਹੈ ਜੀ। ਹਾਂਜੀ। ਹਾਂਜੀ, ਪਹੁੰਚੇ ਯਾਨੀ ਕਿ।
ਇੱਕ ਉੱਥੇ ਹੁਣ ਮੈਨੂੰ ਯਾਦ ਨਹੀਂ ਆਉਂਦਾ
ਹਾਂਜੀ।
ਕਿਹੜਾ ਬੰਦਾ ਸੀਗਾ ਜਿਹਨੂੰ ਨਵਾਜਿਆ ਵੀ ਗਿਆ।
ਅੱਛਾ, ਉਸ ਨਵਾਜਿਆ ਗਿਆ ਸੀ।
ਹਾਂ, ਬੜਾ ਕੀਤਾ ਗਿਆ ਕਿਉਂਕਿ ਉਹ ਕਾਫੀ ਬਿਰਧ ਸੀ।
ਠੀਕ। ਹਾਂਜੀ। ਓਕੇ ਜੀ।
ਉਸ ਤੋਂ ਬਾਅਦ ਤਾਂ ਫਿਰ ਉਹ ਚੜ੍ਹਾਈ ਕਰ ਗਿਆ। ਹਾਂ,
ਕਿਹੜੇ ਸੰਨ 'ਚ ਮਨਾਈ ਸੀ ਪਹਿਲੀ ਵਾਰ ਸੀ, ਕੁਛ ਚੇਤੇ ਹੋਊ ਜੀ ਤੁਹਾਨੂੰ?
ਪਹਿਲੀ ਬਰਸੀ ਮੇਰਾ ਖਿਆਲ ਹੈ ਉੱਨੀ ਸੌ ਪੰਜਾਹ ਇਕਵੰਜਾ 'ਚ।
ਪੰਜਾਹ ਇਕਵੰਜਾ 'ਚ ਮਨਾਈ।
ਹਾਂ,
ਠੀਕ ਹੈ ਜੀ। ਫਿਰ ਮੂੰਹ ਉੱਪਰ ਨੂੰ ਚੱਕ ਕੇ ਬੋਲਦੇ ਆ ਤੇ।
ਅਤੇ ਬਹੁ ਹਾਂ ਬਹੁਤ ਇਕੱਠ ਬਹੁਤ ਹੋਇਆ ਸੀ, ਬਹੁਤ ਚੰਗਾ ਤਕੜੇ ਹੀ ਇਕੱਠ ਹੋਇਆ।
ਅੱਛਾ ਜੀ। ਠੀਕ ਹੈ ਜੀ।
ਯਾਨੀ ਉੱਥੇ ਪਹਿਲਾ ਸਮਾਗਮ ਕਰਤਾਰ ਸਿੰਘ ਦਾ ਉਹ ਉਸ
ਹਾਂਜੀ। ਫਿਰ ਉੱਨੀ ਸੌ ਜਦੋਂ ਚੁਰੰਜਾ ਤੁਸੀਂ ਆਪਣੀ ਪੜ੍ਹਾਈ ਪੂਰੀ ਕੀਤੀ ਜੀ, ਉਦੋਂ ਬਾਅਦ ਦਾ ਸਫ਼ਰ ਫਿਰ ਕਿਵੇਂ ਰਿਹਾ ਜੀ?
ਉਹ ਉੱਥੇ ਮਨਾਇਆ ਗਿਆ।
ਠੀਕ ਹੈ ਜੀ।
ਉੱਨੀ ਸੌ ਚੁਰੰਜਾ ਤੋਂ ਬਾਅਦ ਪੜ੍ਹਾਈ ਦਾ ਸਫ਼ਰ ਜਿਹੜਾ ਸੀ ਉਹ ਕੋਈ ਬਹੁਤਾ ਚੰਗਾ ਨਹੀਂ ਸੀ, ਕਿਉਂਕਿ ਇਹ ਹੁੰਦਾ ਸੀਗਾ ਜਿਹੜਾ ਫਾਈਨੈਂਸ ਦਾ ਕੰਮ ਸੀ ਉਹ ਬੜਾ ਡਾਊਨ ਸੀ।
ਅੱਛਾ। ਹਾਂਜੀ। ਹਾਂਜੀ। ਓਕੇ ਜੀ। ਪੈਸੇ ਧੇਲੇ ਵਾਲਾ, ਪੈਸੇ ਧੇਲੇ ਦੀ ਕਮੀ ਸੀ ਉਦੋਂ, ਹੈ ਨਾ ਜੀ?
ਪੈਸੇ ਤੇ ਪੈਸੇ ਧੇਲੇ ਦੀ, ਕਿਉਂਕਿ ਇੱਕ ਤਾਂ ਸਾਡੀ ਆਮਦਨ ਮੁਰੱਬੇ ਦੀ ਬਹੁਤ ਹੁੰਦੀ ਸੀ, ਉਹ ਸਾਡੀ ਖਤਮ ਹੋ ਗਈ।
ਹਾਂਜੀ। ਠੀਕ ਹੈ ਜੀ।
ਜ਼ਮੀਨ ਵੀ ਬਾਪੂ ਜੀ ਉਹਨਾਂ ਦੇ ਬੜੇ ਅਸਰ ਰਸੂਖ ਕਰਕੇ
ਹਾਂਜੀ।
ਇੱਥੇ ਸਲਾਭੇ ਅਲਾਟ ਹੋਈ ਸੀ।
ਅੱਛਾ ਜੀ। ਤੁਹਾਡੇ ਜਾਣੀ ਕਿ ਤੁਹਾਡੇ ਬਾਪੂ ਜੀ ਕੀ ਸਰਕਾਰੀ ਜੋਬ 'ਚ ਸੀਗੇ ਜੀ ਜਾਂ?
ਸਭ ਤੋਂ ਸਭ ਨਹੀਂ, ਪਿੰਡ ਤੁਰਨ ਵਾਲੇ ਬੰਦੇ ਸੀਗੇ, ਕਦੇ ਇੱਧਰ ਕਦੇ ਉੱਧਰ।
ਹਾਂਜੀ। ਠੀਕ ਹੈ ਜੀ।
ਉਹ ਫਿਰ ਮੁਰੱਬਾ ਜਿਹੜਾ ਤੁਹਾਨੂੰ ਸਰਾਭੇ ਅਲਾਟ ਹੋਇਆ ਸੀਗਾ, ਉਹਨਾਂ ਟਾਈਮਾਂ 'ਚ ਮੁਰੱਬਾ ਹੀ ਦਿੰਦੇ ਸੀ ਅੰਗਰੇਜ਼, ਹੈਂ ਜੀ?
ਨਾ। ਹਾਂ, ਉਹ ਸਰਾਭੇ ਵਾ ਉਹ ਮੁਰੱਬਾ ਜਿਹੜਾ ਬਾਰ ਵਾਲਾ ਸੀ, ਉਹਦੀ ਸਾਡੀ ਪਹਿਲੀ ਅਲਾਟਮੈਂਟ ਸਰਾਭੇ ਹੋਈ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸਾਰਿਆਂ ਦੀ ਹੋਈ।
ਠੀਕ ਹੈ ਜੀ।
ਸਾਰੇ ਬੰਦੇ ਇੱਥੇ ਹੀ ਆਏ ਸੀਗੇ।
ਬਾਰ ਤੋਂ ਬਾਅਦ ਜਿਹਨੂੰ ਜਦੋਂ ਪਾਕਿਸਤਾਨ ਵਾਲੀ ਬਾਰ ਹੋ ਤੁਹਾਡਾ ਪਾਕਿਸਤਾਨ 'ਚ ਵੀ ਸੀਗਾ ਪਿੰਡ, ਪੁਰਾਣਾ ਪਿੰਡ ਜਾਣੀ ਕਿ ਪਾਕਿਸਤਾਨ 'ਚ ਸੀਗਾ?
ਬਾਹਰ ਤੋਂ ਬਾਹਰ। ਹਾਂ ਹਾਂ ਜੀ, ਪਾਕਿਸਤਾਨ ਦੀ ਬਾਤ। ਨਾ, ਸਤਾਨਵੇਂ, ਚੱਕ ਨੰਬਰ ਸਤਾਨਵੇਂ, ਤਹਿਸੀਲ ਲਾਇਲਪੁਰ।
ਸਤਾਨ ਚੱਕ ਨੰਬਰ ਸਤਾਨਵੇਂ। ਪਾਕਿਸਤਾਨ 'ਚ ਵੀ ਫਿਰ ਤਾਂ ਤੁਸੀਂ ਫਿਰ ਦਿਨ ਗੁਜ਼ਾਰੇ ਹੋਣਗੇ ਜ਼ਿੰਦਗੀ ਦੇ। ਤੇ ਪਾਕਿਸਤਾਨ ਦੀ ਬਾਰ ਜਦੋਂ ਹੋਈ ਆ, ਉਦੋਂ ਉਦੋਂ ਦੀ ਕੋਈ ਤੁਹਾਨੂੰ ਗੱਲਬਾਤ ਚੇਤੇ ਆ ਤਾਂ ਉਹ ਵੀ ਦੱਸ ਦਿਓ ਕੋਈ।
ਹਾਂ ਜੀ, ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਟਾਈਮ 'ਤੇ ਜਦੋਂ ਪਾਰਟੀਸ਼ਨ ਹੋਇਆ, ਬੜੀ ਖਿੱਚ ਧੂਹ ਹੋਈ ਲੋਕਾਂ 'ਚ।
ਹਾਂਜੀ। ਹਾਂਜੀ। ਅੱਛਾ ਜੀ।
ਬਹੁਤ ਬੰਦੇ ਮਾਰੇ ਗਏ,
ਓਕੇ। ਉਦੋਂ
ਲੁੱਟਾਂ ਖੋਹਾਂ ਵੀ ਹੋਈਆਂ।
ਹਾਂਜੀ।
ਲੇਕਿਨ ਲੁੱਟਾਂ ਖੋਹਾਂ ਦੇ ਵਿੱਚ ਅਸੀਂ ਤਾਂ ਇੰਨਾ ਕੁ ਦੇਖਿਆ ਵੀ ਜਿਹੜੇ ਬੰਦੇ ਬਹੁਤੇ ਗਰੀਬ ਸੀ, ਜਿਨ੍ਹਾਂ ਕੋਲ ਮੰਜੇ ਪੀੜ੍ਹੀਆਂ ਇਹੋ ਜਿਹੇ ਹੀ ਕੰਮ ਸੀ, ਉਹ ਲੋਕੀ ਇਹੋ ਜਿਹੇ ਹੀ ਚੱਕੀ ਜਾਂਦੇ ਸੀਗੇ।
ਹਾਂਜੀ। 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 ਅੱਛਾ ਜੀ। ਉਹ ਤੁਸੀਂ ਆਪਦੇ ਅੱਖੀਂ ਦੇਖਿਆ ਜੀ?
ਹਾਂ ਜੀ, ਉਹ ਅਸੀਂ ਆਪ ਅੱਖੀਂ ਦੇਖਿਆ।
ਠੀਕ ਹੈ ਜੀ।
ਮੈਂ ਉਦੋਂ ਅੱਠਵੀਂ ਜਮਾਤ 'ਚ ਪੜ੍ਹਦਾ ਸੀ।
ਅੱਛਾ, ਜਦੋਂ ਆਪਣੀ ਪਾਕਿਸਤਾਨ ਦੀ ਤੇ ਭਾਰਤ ਦੀ ਵੰਡ ਹੋਈ ਆ, ਉਦੋਂ ਤੁਸੀਂ ਅੱਠਵੀਂ ਜਮਾਤ 'ਚ ਸੀਗੇ।
ਹਾਂ, ਜਦੋਂ ਅੱਠਵੀਂ ਜਮਾਤ ਸੀ।
ਉਹ ਫਿਰ ਉੱਧਰ ਹੀ ਹੋਵੋਗੇ, ਉਦੋਂ ਤਾਂ ਸਕੂਲ ਲੱਗਦੇ ਹੋਣਗੇ।
ਨਹੀਂ, ਕਿਉਂ ਸਾਡੇ ਦੋ ਘਰ ਸੀ, ਇੱਕ ਇੱਕ ਸਾਹਿਬ ਦਿੱਤਾ, ਉਹਦਾ ਮੁਰੱਬਾ ਸੀਗਾ, ਅਤੇ ਇੱਕ ਸਾਡੇ ਬਾਬੇ ਦਾ ਨਾਂ ਸੀ ਰੁਲੀਆ ਸਿੰਘ।
ਹਾਂਜੀ। ਓਕੇ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਤਾਂ, ਉਦੋਂ ਤਾਂ ਪਾਰਟੀਸ਼ਨ ਦੇ ਟਾਈਮ 'ਤੇ ਤਾਂ ਬਾਪੂ ਜੀ ਉਹਨਾਂ ਦੇ ਨਾਂ 'ਤੇ ਸੀ, ਸਰ ਮੇਵਾ ਸਿੰਘ ਹੋਣੀ।
ਹਾਂਜੀ।
ਅਤੇ ਦੋ ਘਰ ਉੱਧਰ ਗਏ ਨਹੀਂ, ਲੇਕਿਨ ਉਹ ਮੁਰੱਬੇ ਉਹਨਾਂ ਦੇ ਸੀਗੇ ਆਪ।
ਫਿਰ ਜਦੋਂ ਪਾਕਿਸਤਾਨ ਦਾ ਹੱਲਾ ਜੁੱਲਾ ਹੋਇਆ ਜੀ, ਉਹਦਾ ਫਿਰ ਤੁਸੀਂ ਆਪਦੇ ਅੱਖੀਂ ਦੇਖਿਆ ਹੋਣਾ ਸਾਰਾ ਕੰਮ?
ਹੂੰ। ਸਭ ਕੁਛ ਅੱਖੀਂ ਦੇਖਿਆ, ਬੰਦਿਆਂ ਨੂੰ ਮਾਰਦਿਆਂ ਨੂੰ ਵੀ ਦੇਖਿਆ ਅਤੇ ਹੱਥ ਬੰਨ੍ਹਦੇ ਲੋਕਾਂ ਨੂੰ ਅਗਲਿਆਂ ਨੇ ਮਾਰਤਾ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ। ਉਦੋਂ ਤਾਂ ਫਿਰ ਪਰਿਵਾਰਾਂ ਦੇ ਪਰਿਵਾਰ ਹੀ ਬਹੁਤ ਖੂਨ ਖਰਾਬਾ ਹੋਇਆ ਸੀ ਨਾ ਜੀ?
ਬਹੁਤ।
ਹੂੰ। ਤੇ ਆਪਣੇ ਪਰਿਵਾਰ ਤੋਂ ਤਾਂ ਨਹੀਂ ਕੋਈ ਸੀਗਾ ਪੂਰਾ ਹੋਇਆ?
ਨਹੀਂ, ਨਹੀਂ, ਆਪਣੇ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਬਚਾ ਰਿਹਾ ਜੀ? ਹਾਂਜੀ। ਠੀਕ ਹੈ ਜੀ।
ਸਾਰੇ ਦੇ ਸਾਰੇ ਬੰਦੇ ਸਾਬਤ ਸਬੂਤ ਇੱਧਰ ਪਹੁੰਚ ਗਏ।
ਠੀਕ ਹੈ ਜੀ।
ਆਏ ਆਪਣੇ ਘਰੇ ਸੀਗੇ।
ਠੀਕ ਹੈ। ਉਦੋਂ ਫਿਰ ਜਿਵੇਂ ਕੈਂਪ ਕੁੰਪ ਲੱਗ ਜਾਂਦੇ ਹੁੰਦੇ ਸੀਗੇ ਜੀ?
ਹਾਂ, ਫਲਾਨੇ ਪਿੰਡਾਂ ਦੇ ਇੰਨੇ ਪਿੰਡ ਜਿਹੜੇ ਨੇ, ਉਹਨਾਂ ਦਾ ਆਹ ਕੈਂਪ ਹੈਗਾ, ਇਸ ਜਗ੍ਹਾ 'ਤੇ ਹੋਊਗਾ, ਫਲਾਨਿਆਂ ਦਾ ਆਹ ਹੋਊਗਾ, ਇਸ ਤਰ੍ਹਾਂ ਸੀਗਾ।
ਅੱਛਾ ਜੀ। ਠੀਕ ਹੈ ਜੀ।
ਯਾਨੀ ਹਾਲਤ ਬਹੁਤ ਮਾੜੀ ਸੀ, ਬਹੁਤ ਮਾੜੀ ਸੀ, ਔਰ ਇਖਲਾਕ ਗਿਰੇ ਤੋਂ ਗਿਰਿਆ ਹੋਇਆ ਸੀ।
ਹੂੰ।
ਜਾਣੀ ਹਿੰਦੂ ਸਿੱਖ ਨੂੰ ਮਾਰੀ ਜਾਂਦੇ, ਸਿੱਖ ਹਿੰਦੂਆਂ ਨੂੰ ਮਾਰੀ ਜਾਂਦੇ।
ਬਾਕੀ ਨਾ, ਹਿੰਦੂ ਹਿੰਦੂ ਨੂੰ ਸਿੱਖ ਨਹੀਂ ਸੀ ਮਾਰਦਾ।
ਹਾਂਜੀ। ਅੱਛਾ, ਮੁਸਲਮਾਨ ਮਾਰਦੇ ਸੀ।
ਹਾਂ, ਨਾ ਮੁਸਲਮਾਨ ਮੁਸਲਮਾਨ ਸਿੱਖਾਂ ਤੋਂ ਤਾਂ ਉਂਝ ਹੀ ਡਰਦੇ ਸੀਗੇ ਬਹੁਤ ਘੱਟ। ਮੇਰਾ ਖਿਆਲ ਆ ਵੀ ਕਿਸੇ ਨੇ ਸਿੱਖਾਂ ਨੂੰ ਮਾਰਿਆ, ਹਿੰਦੂਆਂ ਨੂੰ ਜ਼ਰੂਰ ਕਾਫੀ ਨੁਕਸਾਨ ਕੀਤਾ।
ਠੀਕ ਹੈ ਜੀ।
ਅਤੇ ਬਾਕੀ ਹਾਲਤ ਬਹੁਤ ਮਾੜੀ ਸੀ,
ਉਸ ਸਮੇਂ ਦੀ ਹਾਲਤ ਬਹੁਤ ਮਾੜੀ ਸੀ ਜੀ।
ਬਹੁਤ ਮਾੜੀ ਹਾਲਤ ਸੀ।
ਹੂੰ।
ਇਖਲਾਕ ਦਾ ਜਨਾਜ਼ਾ ਨਿਕਲਿਆ ਸੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ।
ਅੱਛਾ ਜੀ।
ਜਾਣੀ ਜਨਾਨੀਆਂ ਦਾ ਬਹੁਤਾ ਬੁਰਾ ਹਾਲ ਸੀਗਾ,
ਅੱਛਾ ਜੀ। ਜਾਣੀ ਜ਼ਬਰਦਸਤੀ ਬਹੁਤ ਬਾਹਲੀ ਹੋਈ ਹੋਣੀ ਆ ਉਹਨਾਂ ਟਾਈਮਾਂ 'ਚ ਨਾ ਜੀ।
ਬਹੁਤ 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 ਸਾਰੇ ਬਹੁਤ ਸਾਰੇ।
ਅਤੇ ਲੁੱਟ ਖੋਹ ਤਾਂ ਜਿਹੜੀ ਹੋਈ ਉਹਦਾ ਤਾਂ ਫਿਰ ਕੋਈ ਅੰਤ ਹੀ ਨਹੀਂ ਹੋਣਾ।
ਅਤੇ ਲੁੱਟ ਖੋਹ ਤਾਂ ਬਸ ਊਂ ਜਾਣੀ ਇਹ ਸੀਗਾ ਬਈ ਜਿਹੜੇ ਆਪਣੇ ਲੋਕੀ ਸੀ ਨਾ ਸਿੱਖ,
ਹਾਂਜੀ। ਹਾਂਜੀ।
ਉਹ ਖੋਹਾਂ ਖੂਹਾਂ ਨਹੀਂ ਸੀ ਕਰਦੇ।
ਠੀਕ ਆ, ਉਹ ਲੁੱਟ ਖੋਹ ਨਹੀਂ ਕਰਦੇ ਜਿਹੜੇ ਸਿੱਖ ਸੀ ਆਪਣੇ।
ਨਹੀਂ, ਉਹ ਨਹੀਂ ਸੀ ਕਰਦੇ।
ਹੂੰ।
ਉਹਨਾਂ ਦਾ ਇਖਲਾਕ ਕਾਫੀ ਅੱਛਾ ਚੰਗਾ ਸੀ
ਹੂੰ। ਹੂੰ।
ਅਤੇ ਲੋਕਾਂ ਨੇ ਆਪਣੇ ਇਖਲਾਕ ਦਾ ਜਨਾਜ਼ਾ ਜ਼ਰੂਰ ਕੱਢਿਆ।
ਠੀਕ ਹੈ ਜੀ। ਅਤੇ ਉਹ ਜਦੋਂ ਵੰਡ ਹੋਈ ਨਹੀਂ ਸੀ ਉਹ ਉਦੋਂ ਤਾਂ ਤੁਹਾਡਾ ਪਾਕਿਸਤਾਨ ਅਤੇ ਆਪਾਂ ਜਦੋਂ ਇੱਕ ਹੀ ਸੀਗਾ, ਉਦੋਂ ਤਾਂ ਫਿਰ ਤੁਸੀਂ ਉੱਧਰਲੇ ਘਰੇ ਵੀ ਜਾਂਦੇ ਹੋਵੋਗੇ, ਇੱਧਰ ਵੀ ਆਉਂਦੇ ਹੋਵੋਗੇ।
ਹੂੰ ਨਹੀਂ, ਉਹ ਤਾਂ ਉਹ ਤਾਂ ਕਹਾਣੀ ਕੋਈ ਨਹੀਂ ਸੀ, ਕੋਈ ਕਹਾਣੀ ਸੀ ਨਾ ਹਿੰਦੂ ਦੀ, ਨਾ ਸਿੱਖ ਦੀ, ਨਾ ਮੁਸਲਮਾਨ ਦੀ।
ਹੂੰ। ਹੂੰ। ਪਹਿਲਾਂ ਤਾਂ ਸਾਰੇ ਇਕੱਠੇ ਹੀ ਸੀ ਜਾਣੀ ਕਿ। ਇਹ ਫਿਰ ਜਦੋਂ ਵੰਡ ਹੋਣੀ ਤੁਹਾਨੂੰ ਪਤਾ ਲੱਗਿਆ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਬ ਹੱਲਾ ਜੁੱਲਾ ਹੋ ਗਿਆ?
ਵੰਡ ਵੰਡ ਦਾ ਤਾਂ ਇਹ ਹੈ ਵੀ ਜਿਹੜੇ ਮੁਸਲਮਾਨ ਸੀ ਨਾ, ਇਹ ਥੋੜ੍ਹੇ ਜਿਹੇ ਜ਼ਿਆਦਾ ਫਨੈਟਿਕ ਸੀਗੇ।
ਹਾਂਜੀ। ਅੱਛਾ ਜੀ।
ਇਹਨਾਂ ਨੇ ਜ਼ਿਆਦਾ ਤਸ਼ੱਦਦ ਕੀਤਾ ਲੁੱਟਾਂ ਦਾ, ਖੋਹਾਂ ਦਾ, ਬਾਕੀ ਹਿੰਦੂ ਜਨਾਨੀਆਂ ਦਾ ਅਤੇ ਸਿੱਖਾਂ ਦਾ ਥੋ ਥੋੜ੍ਹਾ ਜਿਹਾ ਘੱਟ ਹੀ ਨੁਕਸਾਨ ਹੋਇਆ ਸੀ ਜਨਾਨੀਆਂ ਵਗੈਰਾ ਦਾ, ਪਰ ਨਹੀਂ ਨੁਕਸਾਨ ਹੋਇਆ, ਦੋਨੇ ਪਾਸੇ ਹੋਇਆ।
ਹੂੰ। ਠੀਕ ਆ। ਹੂੰ। ਹੂੰ। ਠੀਕ ਹੈ ਜੀ। ਹੂੰ। ਹਾਂਜੀ। ਉਹ ਤਾਂ ਜਾਣੀ ਕਿ ਟ੍ਰੇਨਾਂ ਦੀ ਜਿਹੜੀ ਰੇਲ ਗੱਡੀ ਚੱਲਦੀ ਹੁੰਦੀ, ਉਹ ਸਾਰੀ ਲਾਸ਼ਾਂ ਦੀ ਹੋਈ ਆਈ ਸੀ ਹੈ ਨਾ ਜੀ, ਉੱਧਰੋਂ ਵੀ ਅਤੇ ਇੱਧਰੋਂ ਵੀ।
ਹਾਂ, ਬਸ ਬਹੁਤ ਕੁਛ ਬਹੁਤ ਕੁਛ ਹੋਇਆ, ਬਹੁਤ ਕੁਝ ਹੋਇਆ। ਜਾਣੀ
ਤੁਸੀਂ ਕੋਈ ਅੱਖੀਂ ਦੇਖਿਆ ਉੱਥੇ ਹੱਲਾ, ਉਹਦੇ ਬਾਰੇ ਸਾਨੂੰ ਦੱਸ ਸਕਦੇ ਹੋ ਜੇ ਕੋਈ ਤੁਹਾਨੂੰ ਚੇਤੇ ਹੋਵੇ ਮਾੜਾ ਮੋਟਾ, ਜਿਹੜਾ ਤੁਹਾਡੀ ਆਪਦੀ ਅੱਖਾਂ ਦੇ ਸਾਹਮਣੇ ਹੋਇਆ ਹੋਵੇ ਉੱਧਰ ਪਾਕਿਸਤਾਨ ਜਦੋਂ ਵੰਡ ਹੋਈ ਸੀ?
ਦੇਖੋ ਜੀ, ਪਾਕਿਸਤਾਨ ਦੀ ਵੰਡ ਦੇ ਬਾਰੇ
ਹਾਂਜੀ।
ਅਸੀਂ ਤਾਂ ਕਿਉਂਕਿ ਇੱਧਰ ਸੀਗੇ,
ਹਾਂਜੀ।
ਅਸੀਂ ਇੱਧਰਲੇ ਪਾਸੇ ਸੀ, ਕਿਉਂਕਿ ਸਾਡਾ ਸੀ ਉੱਧਰ ਮੁਰੱਬਾ।
ਠੀਕ ਹੈ ਜੀ। ਠੀਕ, ਪਾਕਿਸਤਾਨ ਦੇ ਵਿੱਚ।
ਹਾਂ, ਮੁਰੱਬਾ ਅਤੇ ਸਾਡਾ ਘਰ ਸੀਗਾ।
ਠੀਕ ਹੈ ਜੀ। ਚੱਕ ਸਤਾਨਵੇਂ ਨੰਬਰ 'ਚ?
ਹਾਂ, ਚੱਕ ਨੰਬਰ ਸਤਾਨਵੇਂ, ਰੇਲਵੇ ਸਟੇਸ਼ਨ ਸੀਗਾ ਆਪਣੇ ਪਿੰਡ ਦਾ। ਲੋਕੀ ਬਹੁਤ ਚੰਗੀ ਤਰ੍ਹਾਂ ਰਹਿੰਦੇ ਸੀਗੇ।
ਹੂੰ।
ਬਹੁਤ ਤਕੜਾ ਵੱਡਾ ਗੁਰਦੁਆਰਾ ਸੀ।
ਅੱਛਾ, ਉਧਰ ਚੱਕ ਨੰਬਰ ਸਤਾਨਵੇਂ।
ਹਾਂ, ਆਪਣੇ ਦੋ ਨੰਬਰਦਾਰ ਸੀ ਪਿੰਡ 'ਚ, ਇੱਕ ਗਿੱਲਾਂ ਦਾ, ਇੱਕ ਮਾਨਾਂ ਦਾ।
ਅੱਛਾ ਜੀ। ਠੀਕ ਹੈ ਜੀ।
ਮਾਨਾਂ ਦੇ ਤਾਂ ਆਪਣੇ ਸੰਪੂਰਨ ਸਿੰਘ ਨੰਬਰਦਾਰ ਹੁੰਦਾ ਸੀਗਾ।
ਠੀਕ ਹੈ ਜੀ।
ਹਾਂ, ਜਾਣੀ ਉਹ ਬੰਦਾ ਤਾਂ ਚੰਗਾ ਸੀ, ਵਧੀਆ ਸੀ, ਲੇਕਿਨ ਮੇਰੇ ਹਿਸਾਬ ਨਾਲ ਅਖਲਾਕੀ ਤੌਰ 'ਤੇ ਕੋਈ ਬਹੁਤਾ ਚੰਗਾ ਨਹੀਂ ਸੀ।
ਹੂੰ। ਅਤੇ ਉਦੋਂ ਬਾਅਦ ਫਿਰ ਜਦੋਂ ਤੁਸੀਂ ਆਪਣੀ ਚ ਉੱਨੀ ਸੌ ਚੁਰੰਜਾ ਦੇ ਵਿੱਚ ਆਹ ਪੂਰੀ ਕੀਤੀ ਡਿਗਰੀ, ਅਤੇ ਫਿਰ ਉਦੋਂ ਬਾਅਦ ਕਿੱਥੇ ਯਾਨੀ ਕਿ ਪੜ੍ਹਾਉਣਾ ਸ਼ੁਰੂ ਕੀਤਾ ਤੁਸੀਂ?
ਮੈਂ ਕਿਤੇ ਨਹੀਂ ਪੜ੍ਹਾਇਆ।
ਹਾਂਜੀ।
ਨਹੀਂ,
ਅੱਛਾ ਜੀ।
ਮੈਂ ਉੱਨੀ ਸੌ ਚੁਰੰਜਾ ਦੇ ਵਿੱਚ
ਹਾਂਜੀ।
ਸਾਨੂੰ ਪਹਿਲਾਂ ਤਾਂ ਜ਼ਮੀਨ ਅਲਾਟ ਹੋਈ ਸਰਾਭੇ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਜੀ ਉੱਧਰੋਂ ਜਿਹੜੀ ਕੀਮਤ ਆਈ ਆ ਉਹ ਘੱਟ ਆਈ ਆ, ਇਸ ਕਰਕੇ ਤੁਹਾਨੂੰ ਸਰਾਭੇ ਦੀ ਅਲਾਟਮੈਂਟ ਜਿਹੜੀ ਹੈ ਉਹ ਨੰਬਰ ਵਨ 'ਚ ਹੈ, ਤੁਸੀਂ ਨੰਬਰ ਟੂ 'ਚ ਹੋ।
ਹੂੰ। ਹਾਂਜੀ। ਠੀਕ ਹੈ ਜੀ। ਅਤੇ ਨੰਬਰ ਟੂ ਵਾਲੇ ਫਿਰ ਕਿੱਥੇ ਦਿੰਦੇ ਹੁੰਦੇ ਸੀਗੇ ਜੀ?
ਅਤੇ ਫਿਰ ਉਹ ਕਹਿੰਦੇ ਵੀ ਹੁਣ ਤੁਹਾਨੂੰ ਇੱਥੋਂ ਓਵਰਫਲੋ ਇੱਥੋਂ ਜਾਣਾ ਪਊਗਾ।
ਅੱਛਾ ਜੀ। ਹੂੰ।
ਫਿਰ ਉਹ ਮਹਾਰਾਜਾ ਨਾਭਾ, ਪਟਿਆਲਾ, ਇਸ ਤਰ੍ਹਾਂ ਇਹਨਾਂ ਨੇ ਖੋਲ੍ਹ ਦਿੱਤਾ ਇਹ ਇਲਾਕੇ ਵੀ ਸਾਡੇ 'ਚ ਆ ਸਕਦੇ ਹੋ।
ਅੱਛਾ ਜੀ। ਹੂੰ ਹੂੰ। ਅੱਛਾ, ਵੀ ਇਹਨ ਮਹਾਰਾਜਾ ਪਟਿਆਲਾ ਅਤੇ ਮਹਾਰਾਜਾ ਰਾ- ਨਾਭਾ ਦੀ ਜਿਹੜੀ ਰਿਆਸਤ ਸੀ।
ਹਾਂ, ਰਿਆਸਤ ਸੀਗੀ।
ਹਾਂਜੀ।
ਉਹ ਕਹਿੰਦੇ ਵੀ ਜਿਹੜਾ ਸਾਡੇ 'ਚੋਂ ਮੁਸਲਮਾਨ ਗਏ ਨੇ, ਉਹਨਾਂ ਦੀ ਜ਼ਮੀਨ ਇਹਨਾਂ ਨੂੰ ਦੇ ਦਿਓ, ਅਲਾਟ ਕਰ ਸਕਦੇ ਹੋ ਤੁਸੀਂ, ਰਿਕਾਰਡ ਅਸੀਂ ਤੁਹਾਨੂੰ ਦੇ ਦਿੰਦੇ ਹਾਂ।
ਹਾਂਜੀ। ਦੇ ਦਿਓ। ਠੀਕ ਹੈ ਜੀ। ਠੀਕ ਹੈ ਜੀ।
ਗੁਰਦੇਵ ਮਾਨ ਹੁੰਦਾ ਸੀ ਪੰਜਾਬੀ ਦਾ ਮਸ਼ਹੂਰ ਸ਼ਾਇਰ ਉਸ ਟਾਈਮ ਦਾ।
ਹਾਂਜੀ। ਅੱਛਾ ਜੀ।
ਉਹ ਕਹਿੰਦਾ ਨਹਿਰ ਦਾ ਪਾਣੀ ਚਾਹੀਦਾ।
ਹੂੰ। ਆਹ ਫਸਲਾਂ ਨੂੰ ਫੇਰ ਹੀ ਫਸਲ ਉੱਗੂਗੀ।
ਕਹਿੰਦੇ ਕਹਿੰਦਾ ਨਹਿਰ ਦਾ ਪਾਣੀ ਚਾਹੀਦਾ।
ਹਾਂਜੀ। ਹੂੰ। ਹੂੰ।
ਉਹ ਕਹਿੰਦਾ ਨਹਿਰ ਦਾ ਪਾਣੀ ਤਾਂ ਉੱਧਰ ਮਿਲੂਗਾ।
ਹੂੰ।
ਇਸ ਤਰ੍ਹਾਂ ਇਸ ਤਰ੍ਹਾਂ, ਚਲੋ ਖੈਰ ਉਹ ਹੋਇਆ ਜੀ, ਨਹਿਰ ਦਾ ਪਾਣੀ ਲੈ ਲਓ ਅਤੇ ਉਹੀ ਜਿਹੀ ਜ਼ਮੀਨ, ਉਹੀ ਜਿਹੀ ਥਾਂ ਮਿਲ ਗਈ।
ਹੂੰ। ਹੂੰ। ਹੂੰ।